ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਉਮੀਦ ਕਰਦੇ ਕਿ ਸਭ ਠੀਕ ਠਾਕ ਹੋਣਗੇ। ਲਓ ਜੀ, ਆਪਣੇ ਪਿੱਛੇ ਹੈਗੀਆਂ ਦੋ ਕੱਟੀਆਂ ਤੇ ਇੱਕ ਵੱਛੀ, ਠੀਕ ਹੈ। ਇਹ ਪਾਲਣੇ ਬੜੇ ਜ਼ਰੂਰੀ ਆ ਦੋਸਤੋ ਹੁਣ, ਠੀਕ ਹੈ, ਕਿਉਂਕਿ ਇਹਨਾਂ ਤੋਂ ਬਗੈਰ ਆਪਣਾ ਗੁਜ਼ਾਰਾ ਨਹੀਂ ਹੋਣਾ। ਜਿਹੜੇ ਭੈਣ ਭਰਾ ਮਾਲਾ ਮਾਲ ਪਸ਼ੂ ਰੱਖਦੇ ਆ, ਗਾਵਾਂ ਮੱਝਾਂ ਰੱਖਦੇ ਆ, ਚਾਹੇ ਉਹ ਗਾਵਾਂ ਨੇ ਚਾਹੇ ਉਹ ਮੱਝਾਂ ਨੇ, ਕਿਉਂਕਿ ਜੇ ਆਪਾਂ ਕੱਟੀਆਂ ਵੱਛੀਆਂ ਨਹੀਂ ਪਾਲਾਂਗੇ ਤੇ ਇਹਦੇ ਬਗੈਰ ਆਪਣਾ ਗੁਜ਼ਾਰਾ ਨਹੀਂ ਹੋਣਾ। ਅੱਜ ਗੱਲ ਕਰਦੇ ਆ, ਮੰਨ ਕੇ ਚਲੋ ਗਾਂ ਮੱਝ ਖਰੀਦਣੀ ਹੋਵੇ, ਚਾਹੇ ਵਪਾਰ ਲੈਣ ਲਾ ਲਓ ਜਾਂ ਕੁਛ ਲਾ ਲਓ, ਔਖਾ ਹੋ ਗਿਆ, ਠੀਕ ਹੈ ਜੀ। ਕਿਉਂਕਿ ਵੀ ਦੋਸਤੋ ਅੱਜ ਦਾ ਟਾਈਮ ਹਰ ਇੱਕ ਮੱਝ ਵੀਹ ਬਾਈ ਲੀਟਰ ਵਾਲੀ ਬਣਾ ਬਣਾਤੀ ਆ, ਚਾਹੇ ਉਹ ਪੰਦਰਾਂ ਵਾਲੀ ਆ ਭਾਵੇਂ ਸੋਲਾਂ ਵਾਲੀ ਆ, ਉਹਨੂੰ ਵੀਹ ਬਾਈ ਲੀਟਰ ਕਹਿ ਕੇ ਵੇਚਿਆ ਜਾਂਦਾ ਔਰ ਚੰਗੀ ਕੀਮਤ ਲਈ ਜਾਂਦੀ ਆ, ਠੀਕ ਹੈ ਜੀ। ਵਧੀਆ ਕੀਮਤ ਲਈ ਜਾਂਦੀ। ਮੰਨ ਲਓ ਜਿਹੜਾ ਕੋਈ ਵੀਹ ਬਾਈ ਲੀਟਰ ਵਾਲੀ ਮੱਝ ਕਹੂਗਾ ਨਾ, ਉਹ ਚੰਗੀ ਕੀਮਤ ਲਊਗਾ। ਕਿਉਂਕਿ ਦੋਸਤੋ ਮੈਂ ਤੁਹਾਨੂੰ ਦੱਸ ਦਿੰਦਾ, ਆਪਾਂ ਵੀ ਥੋੜ੍ਹਾ ਟਾਈਮ ਪਹਿਲਾਂ, ਦੋ ਸਾਲ ਲਾ ਲਓ, ਦੋ ਤਿੰਨ ਸਾਲ ਪਹਿਲਾਂ ਵਪਾਰ ਕੀਤਾ ਸੀ ਕਾਫੀ ਟਾਈਮ। ਉਸ ਟਾਈਮ ਦੋਸਤੋ ਮੈਂ ਤੁਹਾਨੂੰ ਦੱਸ ਦਿੰਦਾ ਵੀ ਆਮ ਮੱਝ ਲੱਖ ਸਵਾ ਲੱਖ ਦੀ, ਇੱਕ ਵੀਹ ਦੀ, ਇੱਕ ਦਸ ਦੀ ਬੜੀ ਟੋਪ ਦੀ ਮੱਝ ਮਿਲਦੀ ਸੀ। ਮੰਨ ਲਾ ਵੀ ਜਿਹੜੀ ਵੀਹ ਲੀਟਰ ਤੇ ਨਹੀਂ ਕੱਢਿਆ ਦੁੱਧ, ਮੰਨ ਲਾ ਵੀ ਪੰਦਰਾਂ ਸੋਲਾਂ ਸਤਾਰਾਂ ਲੀਟਰ ਵਾਲੀ ਦੁੱਧ ਵਾਲੀ ਮੱਝ ਮਿਲ ਜਾਂਦੀ ਸੀ। ਹੁੰਦੀਆਂ ਪੰਦਰਾਂ ਸੋਲਾਂ ਸਤਾਰਾਂ ਵਾਲੀਆਂ ਨੇ ਜਿਹੜੀਆਂ ਵੀਹ ਲੀਟਰ ਵਾਲੀ ਕਹਿ ਕੇ ਵੇਚੀਆਂ ਜਾਂਦੀਆਂ ਨੇ ਮੱਝਾਂ। ਚਲੋ ਮੰਨਦੇ ਚੰਗੀ ਤੋਂ ਚੰਗੀ ਪਈ ਆ, ਪਰ ਜਿਹੜੀ ਵੀਹ ਬਾਈ ਲੀਟਰ ਵਾਲੀ ਮੱਝ ਹੋ ਗਈ ਨਾ ਜੀ, ਜਿਹੜੇ ਅਸਲ ਦੁੱਧ ਕੱਢਦੀ ਆ, ਉਹਦੀ ਕੀਮਤ ਮਤਲਬ ਵਧੀਆ ਹੁੰਦੀ ਆ। ਯਾਨੀ ਕਿ ਜੇ ਆਪਾਂ ਨੋਰਮਲ ਰੇਟ ਵੀ ਲਾਈਏ ਤੇ ਦੋ ਦੋ ਲੱਖ ਰੁਪਈਆ ਮੰਨ ਕੇ ਚੱਲੋ ਅੱਜ ਦੇ ਟਾਈਮ, ਠੀਕ ਹੈ। ਪਰ ਅੱਜ ਇੱਕ ਹਊਆ ਬਣਾ ਚੁੱਕਿਆ ਵੀ ਹਰ ਇੱਕ ਮੱਝ ਦਾ ਵੀਹ ਬਾਈ ਲੀਟਰ। ਤੇ ਰਹਿ ਗਈ ਦੂਸਰੀ ਗੱਲ ਵਪਾਰ ਦੇ ਅੰਦਰ ਵੀ ਮੱਝਾਂ ਮਹਿੰਗੀਆਂ ਕਿਉਂ ਹੋਈਆਂ। ਦੋਸਤੋ ਮੱਝ ਮੰਨ ਲਾ ਵੀ ਮੂਹਰਾ ਨਸਲ ਹਰਿਆਣੇ ਦੀ ਟੌਪ ਦੀ ਮੱਝ ਮੰਨੀ ਗਈ ਸੀ, ਸਭ ਤੋਂ ਬੈਸਟ ਮੱਝ ਆ ਅੱਜ ਵੀ, ਠੀਕ ਹੈ, ਕਿਉਂਕਿ ਨਾਮ ਚੱਲਦਾ ਹਰਿਆਣੇ ਦਾ। ਤੇ ਮੱਝਾਂ ਮਹਿੰਗੀਆਂ ਪਤਾ ਕਿਉਂ ਹੋਈਆਂ ਸੀ? ਮਹਿੰਗੀਆਂ ਹੋਣ ਦਾ ਕਾਰਨ ਇਹ ਸੀ ਭਈ ਜਿੱਦਾਂ ਆਪਾਂ ਵਧੀਆ ਕੱਪੜੇ ਚਿੱਟੇ ਪਾ ਕੇ ਚੰਗੀ ਗੱਡੀ ਲੈ ਕੇ ਜਦੋਂ ਹਰਿਆਣੇ 'ਚ ਕੈਮਰਾ ਫੜ ਕੇ ਮੱਝਾਂ ਖਰੀਦਦੇ ਆ ਨਾ, ਉਸ ਟਾਈਮ ਮੱਝ ਮਹਿੰਗੀ ਹੁੰਦੀ ਆ, ਠੀਕ ਹੈ ਜੀ। ਅਸੀਂ ਹਰਿਆਣੇ 'ਚ ਬੈਠੇ ਹਾਂ, ਅਸੀਂ ਵੀ ਮੱਝਾਂ ਲੈਂਦੇ ਹਾਂ। ਪਿਛਲੇ ਸਾਲ ਵੀ ਆਪਾਂ ਮੱਝਾਂ ਲਈਆਂ ਪੰਜ ਸੱਤ, ਪਰ ਆਪਾਂ ਸਵਾ ਲੱਖ ਤੋਂ ਮੱਝ ਨਹੀਂ ਲਈ। ਦੁੱਧ ਕੱਢਿਆ ਆਪਾਂ ਸੋਲਾਂ ਲੀਟਰ ਸਤਾਰਾਂ ਲੀਟਰ ਮੱਝ ਆਮ ਦੁੱਧ ਕੱਢਦੀ ਰਹੀ ਮੱਝ ਆਪਣੇ ਘਰੇ, ਠੀਕ ਹੈ। ਜੇ ਕਹਿ ਦਈਏ ਵੀਹ ਬਾਈ ਲੀਟਰ, ਠੀਕ ਹੈ, ਆਪਣੇ ਘਰੇ ਇੱਕ ਮੱਝ ਖੜ੍ਹੀ ਆ, ਉਹ ਦੇ ਜਾਂਦੀ ਅਠਾਰਾਂ ਤੋਂ ਵੀਹ ਲੀਟਰ, ਉਹ ਵੀ ਚੰਗੀ ਸੰਭਾਲ ਕਰਕੇ। ਜੇ ਵੀਹ ਲੀਟਰ ਦੁੱਧ ਕੱਢਣਾ ਹੋਵੇ ਨਾ ਦੋਸਤੋ, ਤੇ ਦੂਸਰੇ ਦਿਨ ਗੱਟਾ ਖਾ ਜਾਂਦੀ ਹੈ, ਚੌਥਾ ਡੰਗ ਗੱਟੇ ਦਾ ਨਹੀਂ ਹੁੰਦਾ, ਖਲ ਦਾ ਲਾ ਲਓ ਕਿਸੇ ਦਾ ਲਾ ਲਓ, ਠੀਕ ਹੈ ਨਾ। ਉਹਦੀ ਖੁਰਾਕ ਡਾਈਟ ਵੀ ਉਨੀ ਆ। ਤੇ ਆਪਾਂ ਗੱਲ ਕਰਦੇ ਹਾਂ ਦੋਸਤੋ, ਕੱਲ੍ਹ ਇੱਕ ਮੈਂ ਵੀਡੀਓ ਵੇਖ ਰਿਹਾ ਸੀ ਕਿਸੇ ਭਰਾ ਦੀ। ਉਹ ਭਰਾ ਵਪਾਰ ਕਰਦਾ, ਠੀਕ ਹੈ, ਉਹ ਮੱਝਾਂ ਖੜਦਾ, ਮੱਝਾਂ ਹਰਿਆਣੇ ਤੋਂ ਵਧੀਆ ਟੋਪ ਦੀਆਂ ਮੱਝਾਂ ਖੜਦਾ ਆਪਦੇ ਵੱਲੋਂ ਤਾਂ। ਉਹਨੂੰ ਵੀਹ ਬਾਈ ਤੇਈ ਲੀਟਰ, ਪੱਚੀ ਲੀਟਰ ਤੱਕ ਵੀ ਕਿਹਾ ਜਾਂਦਾ। ਪਰ ਜਦੋਂ ਮੱਝਾਂ ਜਾ ਕੇ ਉਹਨੇ ਖੜੀਆਂ ਉੱਥੇ ਵੇਚੀਆਂ, ਜਾ ਕੇ ਪੰਜਾਬ 'ਚ ਸੇਲ ਕੀਤੀਆਂ, ਮੱਝਾਂ ਨੇ ਦੁੱਧ ਨਹੀਂ ਕੱਢਿਆ। ਪਰ ਉਹਦੀ ਕਹਿਣ ਦੀ ਗੱਲ ਨਹੀਂ, ਪਰ ਮੈਂ ਉਹਦਾ ਚਿਹਰਾ ਬੜਿਆ ਹੁੰਦਾ ਵੇਖਿਆ, ਮੈਨੂੰ ਐਂ ਮਹਿਸੂਸ ਹੋਇਆ ਇਹ ਗੱਲ ਉਹਨੇ ਵੀਡੀਓ 'ਚ ਬੋਲਦਾ ਸੀ, ਪਰ ਉਹਦਾ ਅਹਿਸਾਸ ਇਹ ਹੁੰਦਾ ਸੀ ਵੀ ਇਹਨੂੰ ਲਾਂਭੇ ਮਿਲੇ ਨੇ। ਹੁਣ ਮੈਂ ਮੱਝ ਲਵਾਂ, ਮੈਂ ਜਾ ਕੇ ਵੀਹ ਬਾਈ ਲੀਟਰ ਵਾਲੀ ਮੱਝ ਜਾ ਕੇ ਅੱਗੇ ਜਾ ਕੇ ਮੱਝ ਕਵਾਂ ਵੀ ਬਾਈ ਲੀਟਰ ਕੱਢੂਗੀ, ਵੀਹ ਲੀਟਰ, ਕੋਈ ਮੱਝ ਕੱਢੇਗੀ ਜਾ ਕੇ ਪੰਦਰਾਂ ਚੌਦਾਂ ਲੀਟਰ, ਸੋਲਾਂ ਲੀਟਰ, ਅਤੇ ਭਾਈ ਲਾਂਭਾ ਤਾਂ ਦਊਗਾ ਹੀ ਅਗਲਾ, ਠੀਕ ਹੈ। ਉਹ ਉਹ ਬੰਦਾ ਹੁਣ ਕਹਿੰਦਾ ਮੇਰਾ ਵਪਾਰ 'ਚ ਮਨ ਚੱਕਿਆ ਗਿਆ। ਮਨ ਚੱਕਿਆ ਨਹੀਂ ਗਿਆ, ਮਨ ਪਤਾ ਗੱਲ ਕੀ ਹੈ ਦੋਸਤੋ, ਜਿਹੜਾ ਵਪਾਰ ਹੈ ਨਾ, ਇਹਦੇ ਘਰ ਬੜੀ ਦੂਰ ਨੇ, ਠੀਕ ਹੈ ਨਾ, ਬਹੁਤ ਦੂਰ ਹੈ। ਵੀ ਵਪਾਰ ਤਾਂ ਸਾਰੀ ਉਮਰ ਬੰਦਾ ਕਰੇ ਤਾਂ ਤਾਂ ਵੀ ਨਹੀਂ ਸਿੱਖ ਸਕਦਾ, ਠੀਕ ਹੈ ਜੀ। ਇਹ ਕਰਮਾਂ ਵਾਲੀਆਂ ਦਾ ਇਹ ਨਹੀਂ ਪਤਾ ਵੀ ਜੇ ਸਵੇਰੇ ਸਹੀ ਢੰਗ ਨਾਲ ਚੋਈਆਂ ਤਾਂ ਸ਼ਾਮ ਨੂੰ ਨਾ ਮਿਲਣ, ਠੀਕ ਹੈ, ਕੱਟੇ ਭੁੱਲ ਜਾਣ, ਬੱਚੇ ਭੁੱਲ ਜਾਣ, ਠੀਕ ਹੈ ਜੀ, ਥਣਾਂ 'ਚ ਪ੍ਰੋਬਲਮ ਆਵੇ, ਮਟੈਟਸ ਆ ਜੇ, ਮੰਨ ਲਾ ਵੀ ਕੁਛ ਵੀ ਹੋ ਸਕਦਾ, ਠੀਕ ਹੈ ਜੀ। ਅਤੇ ਇਹ ਗੱਲ ਆਪਾਂ ਤਾਂ ਆਨੇ ਵੀ ਵਪਾਰ ਤਾਂ ਬੜੀ ਦੂਰ ਹੈ, ਕਿਸੇ ਨੂੰ ਆਪਾਂ ਗਰੰਟੀ ਨਹੀਂ ਦੇ ਸਕਦੇ, ਠੀਕ ਹੈ ਨਾ, ਸਹੁੰਆਂ ਨਹੀਂ ਚੱਕ ਸਕਦੇ ਝੂਠੀਆਂ, ਕਿਉਂਕਿ ਵਪਾਰ ਤਾਂ ਹੈਗਾ ਹੀ ਝੂਠ ਦਾ। ਜੇ ਕੋਈ ਬੰਦਾ ਕਹਿੰਦਾ ਵੀ ਮੈਂ ਸੱਚਾ ਇਮਾਨਦਾਰ ਬਣ ਕੇ ਵਪਾਰ ਕਰ ਲਓ, ਵੀ ਵਪਾਰ ਹੋਣਾ ਹੀ ਨਹੀਂ ਉਹਦੇ ਕੋਲ। ਵਪਾਰ ਇਮਾ ਇਮਾਨਦਾਰੀ ਸੱਚਾਈ 'ਤੇ ਵਪਾਰ ਨਹੀਂ ਹੁੰਦਾ ਵੀ, ਕਿਉਂਕਿ ਭਾਵੇਂ ਕਿੱਡਾ ਵੀ ਬੰਦਾ ਹੈਗਾ, ਕਿਉਂਕਿ ਜੇ ਆਪਾਂ ਦਸ ਪਸ਼ੂ ਖਰੀਦਦੇ ਨਾ, ਤਾਂ ਉਹਦੇ 'ਚ ਇੱਕ ਦੁੱਕਾ ਪਸ਼ੂ ਖਰਾਬ ਨਿਕਲਦਾ ਹੀ ਨਿਕਲਦਾ, ਅਤੇ ਉਹ ਸਾਰੇ ਪਸ਼ੂ ਦੀ ਐਵਰੇਜ ਲੈ ਜਾਂਦਾ। ਅਤੇ ਹੁਣ ਕਈ ਭਰਾ ਕਿਸੇ ਨੂੰ ਮਾੜਾ ਕਹਿ ਕੇ ਅੱਜ ਉੱਤੇ ਆ ਰਹੇ ਨੇ, ਉਹ ਫਲਾਣਾ ਬੰਦਾ ਇੱਦਾਂ ਕਰਦਾ, ਫਲਾਣਾ ਬੰਦਾ ਇੱਦਾਂ ਕਰਦਾ, ਠੀਕ ਹੈ ਜੀ। ਕੋਈ ਵੀ ਦੁੱਲ ਦਾ ਧੁਲਾ ਹੈ ਨਹੀਂ ਗਾ, ਚਾਹੇ ਅਸੀਂ ਵੀ ਸੀ, ਅਸੀਂ ਵੀ ਚਲੋ ਵਪਾਰ ਕੀਤਾ, ਠੀਕ ਹੈ ਨਾ, ਕਿਉਂਕਿ ਇਹਦੇ 'ਚ ਝੂਠ ਸੱਚ ਬੋਲਣਾ ਪੈਂਦਾ, ਤਾਂ ਜਾ ਕੇ ਵਪਾਰ ਚੱਲਦਾ, ਤਾਂ ਜਾ ਕੇ ਪਸ਼ੂ ਵਿਕਦੇ ਨੇ। ਅਤੇ ਬਾਕੀ ਦੋਸਤੋ, ਜੋ ਵੀ ਆਪਣਾ ਪਸ਼ੂ ਖਰੀਦਣਾ ਹੋਵੇ, ਠੀਕ ਹੈ, ਮੱਝ ਚਾਹੇ ਅੱਜ ਜੇ ਕਹਿ ਦਈਏ ਹਰਿਆਣੇ 'ਚ ਅੱਜ ਹਰ ਇੱਕ ਮੱਝ ਦੋ ਢਾਈ ਲੱਖ ਦੀ ਨਹੀਂ, ਇੱਥੇ ਮੱਝ ਭਾਵੇਂ ਲੱਖ ਰੁਪਏ ਤੋਂ ਲੈ ਕੇ ਭਾਵੇਂ ਪੰਜਾਹ ਲੱਖ ਦੀ ਲੈ ਲਓ, ਤਾਂ ਲਈ ਵੀ ਆਪਣੇ ਪੰਜਾਬੀਆਂ ਨੇ ਅਤੇ ਮੱਝਾਂ ਦਾ ਰੇਟ ਵੀ ਪੰਜਾਬੀਆਂ ਨੇ ਚੱਕਿਆ, ਠੀਕ ਹੈ। ਸੋਸ਼ਲ ਮੀਡੀਆ ਦੇ ਜ਼ਮਾਨਾ ਆ ਗਿਆ, ਕੈਮਰੇ ਆ ਗਏ, ਠੀਕ ਹੈ, ਉਹਨੂੰ ਬੜਾ ਵਧੀਆ ਮੰਨ ਲਾ ਵੀ ਮੱਝਾਂ ਨੂੰ, ਗਾਵਾਂ ਲਾ ਲਾ ਤੂੰ ਵੀ, ਉਹਨਾਂ ਨੂੰ ਵੀਡੀਓ ਬਣਾ ਕੇ ਉਹਨੂੰ ਬੜਾ ਉੱਚਾ ਦਿਖਾਇਆ ਜਾਂਦਾ, ਇਹਦਾ ਜੀ ਫਲਾਣਾ ਇੰਨਾ ਹਵਾਨਾ, ਇੰਨੇ ਲੀਟਰ ਦੁੱਧ ਦਿੰਦੀ ਹੈ ਜੀ, ਇਹਦਾ ਆਹ ਬੱਚਾ ਜੀ, ਇਹਦੀ ਇਹਦੀ ਮਾਂ ਦਾ ਇੰਨਾ ਸੀ, ਇਹਦੀ ਧੀ ਦਾ ਇੰਨਾ ਸੀ, ਫਲਾਣਾ ਸੀ, ਠੀਕ ਹੈ ਜੀ, ਫਲਾਣੇ ਦੀ ਇਹ ਬੱਚੀ ਹੈ, ਫਲਾਣੇ ਦੀ ਕੱਟੀ ਹੈ, ਫਲਾਣੇ ਦੀ ਵੱਛੀ ਹੈ, ਮਤਲਬ ਬਹੁਤ ਕੁਛ ਦਿਖਾਇਆ ਜਾਂਦਾ। ਫਿਰ ਉਹ ਉੱਥੇ ਬੰਦਾ, ਆਮ ਬੰਦਾ ਫਿਰ ਜਦੋਂ ਖਰੀਦਦਾ ਜਾ ਕੇ, ਰੇਟ ਆਟੋਮੈਟਿਕ ਹੀ ਚੱਕੇ ਜਾਣੇ ਵੀਰੇ, ਪਸ਼ੂ ਤਾਂ ਜਾ ਕੇ ਮਹਿੰਗੇ ਹੋਏ ਨੇ। ਫਿਰ ਉਹਨੂੰ ਡੰਗ ਡੰਗ ਭੰਨਿਆ ਜਾਂਦਾ, ਉਹਨੂੰ ਰੋਕਿਆ ਜਾਂਦਾ ਦੁੰਦ, ਠੀਕ ਹੈ, ਫਿਰ ਜਾ ਕੇ ਪਸ਼ੂ ਵਿਕਦਾ।
ਅਸੀਂ ਖੁਦ ਵਪਾਰ ਕੀਤਾ, ਅਸੀਂ ਆ ਸਾਡੀ ਪੰਜਾਬੀ ਬੈਲਟ ਹਰਿਆਣੇ 'ਚ ਬੈਠੇ ਹਾਂ, ਠੀਕ ਹੈ, ਜਿਹੜੇ ਪੰਜਾਬ ਦੇ ਨਾਲ ਲੱਗਦੀ ਹੈ। ਸੋ ਅਸੀਂ ਪਸ਼ੂ ਗਾਵਾਂ ਖਰੀਦਦੇ ਸੀ, ਮੰਡੀ ਖੜ੍ਹਦੇ ਸੀ, ਸਾਨੂੰ ਵੀ ਖਰਚੇ ਪੈਂਦੇ ਸੀ। ਸਾਡੇ ਕੋਲ ਜਾ ਕੇ ਅੱਗੇ ਪੰਜਾਬੀ ਜਿਹੜੇ ਵਪਾਰ ਭਰਾ ਵਪਾਰੀ ਭਰਾ ਨੇ ਪੰਜਾਬ ਵਾਲੇ ਖਰੀਦਦੇ ਸੀ, ਉਹ ਜਾ ਕੇ ਅੱਗੇ ਸੇਲ ਕਰਦੇ ਆ। ਆਟੋਮੈਟਿਕ ਤੀਹ ਚਾਲੀ ਹਜ਼ਾਰ ਰੁਪਇਆ ਮਹਿੰਗਾ ਹੋ ਗਿਆ ਪਸ਼ੂ। ਇੱਥੇ ਪੰਜਾਹ ਹਜ਼ਾਰ ਦਾ ਖਰੀਦਿਆ ਪਸ਼ੂ, ਜਾ ਕੇ ਅੱਗੇ ਅੱਸੀ ਨੱਬੇ ਹਜ਼ਾਰ ਦਾ ਹੋ ਜਾਣਾ ਨੇ ਉਹਨੂੰ ਖਰਚੇ ਪਾ ਕੇ, ਅਤੇ ਆਪੇ ਪਸ਼ੂ ਉਹ ਮਹਿੰਗਾ ਹੀ ਹੋ ਗਿਆ, ਠੀਕ ਹੈ ਨਾ। ਅਤੇ ਇਹੀ ਸੀ ਬਸ ਵੀ ਜਦੋਂ ਐਵੇਂ ਪਸ਼ੂ ਖਰੀਦਣਾ ਵੀ ਅੱਜ ਕੱਲ੍ਹ ਜਿਹਦੇ ਘਰੇ ਹੈਗੀਆਂ ਵੀਰੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਿਹਦੇ ਘਰੇ ਮੱਝਾਂ ਗਾਵਾਂ ਖੜ੍ਹੀਆਂ, ਜਿੰਨਾ ਤੇ ਚੱਲ ਨਵਾਂ ਕੰਮ ਕਰਨਾ ਭਰਾਵਾਂ ਨੇ, ਉਹਨਾਂ 'ਤੇ ਤਾਂ ਆਪਾਂ ਨਹੀਂ ਕਹਿਣਾ, ਉਹਨਾਂ ਤਾਂ ਰੁਪਈਆ ਲਾਉਣਾ ਪਊ, ਉਹਨੂੰ ਤਾਂ ਵੇਖਣਾ ਪਊਗਾ, ਠੀਕ ਆ। ਆਪ ਖੁਦ ਜਾ ਕੇ ਮੱਝਾਂ ਖਰੀਦੋ, ਠੀਕ ਆ, ਉੱਥੇ ਘਰਾਂ 'ਚ ਜਾਓ, ਕੈਮਰੇ ਨਾ ਫੜੋ, ਉਹ ਆਫਲਾਈਨ ਮੱਝਾਂ ਖਰੀਦੋ ਕੋਈ, ਠੀਕ ਆ, ਗੱਲਬਾਤ ਕਰੋ, ਠੀਕ ਆ। ਬਸ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਹੋ ਹੋ ਤਾਂ ਸਾਰੇ ਗਏ ਨੇ, ਭਾਵੇਂ ਕਿਸਾਨ ਇੱਕ ਵਪਾਰੀ ਨੇ, ਚਾਹੇ ਵੇਚਣ ਵਾਲਾ ਭਾਵੇਂ ਖਰੀਦਣ, ਸਭ ਨੂੰ ਪਤਾ ਅੱਜ, ਕਿਉਂਕਿ ਬੜਾ ਉੱਚਾ ਦਿਖਾਇਆ ਜਾਂਦਾ। ਹੁਣ ਬੱਕਰੀਆਂ ਦਾ ਲਾ ਲਓ, ਬੱਕਰੀਆਂ ਮੰਨ ਲਾ ਵੀ ਇੱਦਾਂ ਪ੍ਰਮੋ ਇੱਦਾਂ ਦਿਖਾਇਆ ਜਾਂਦਾ ਵੀ ਪਤਾ ਨਹੀਂ ਕੀ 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 ਆ। ਲੱਖ ਜਿਹੜਾ ਮੰਨ ਲਾ ਕੋਈ ਪੰਜਾਹ ਹਜ਼ਾਰ ਦੀ, ਕੋਈ ਲੱਖ ਦੀ, ਪੰਜਾਹ ਹਜ਼ਾਰ ਦਾ ਤਾਂ ਆਮ ਹੀ ਹੋ ਗਿਆ, ਲੱਖ ਦੀ ਬੱਕਰੀ ਦਿਖਾਈ ਜਾਂਦੀ, ਉਹਨੂੰ ਵੇਖ ਕੇ ਵੀ ਬੜੇ ਭਰਾ ਇਸ ਕੰਮ 'ਚ ਫਸੇ ਨੇ ਵੀ ਲੱਖ ਲੱਖ ਦੀ ਬੱਕਰੀ ਵਿਕਣ ਲੱਗ ਪਈ। ਪਰ ਹਰ ਇੱਕ ਪਸ਼ੂ ਨਹੀਂ ਵਿਕਦਾ ਨਾ ਲੱਖ ਲੱਖ ਦਾ। ਅਤੇ ਪਰ ਨਵੇਂ ਭਰਾ ਨੂੰ ਇਹ ਵੀ ਜਾ ਕੇ ਆਪ ਆਫ ਕੈਮਰੇ ਜਾ ਕੇ ਪਿੰਡਾਂ 'ਚ ਜਾਓ, ਖਰੀਦੋ, ਕੋਈ ਵਧੀਆ ਮੱਝ ਇੱਕ ਦੁੱਕੀ ਮਿਲਦੀ ਉਹਨੂੰ, ਉਹਦੇ 'ਤੇ ਕੰਮ ਕਰੋ। ਅਤੇ ਜਿਹੜੇ ਜਿੰਨਾ ਕੋ ਭਰਾਵਾਂ ਕੋਲ ਹੈਗੀਆਂ ਨੇ ਘਰੇ ਦੋਸਤੋ, ਮੱਝਾਂ ਗਾਵਾਂ ਹੈਗੀਆਂ ਨੇ ਘਰੇ, ਜਿਨ੍ਹਾਂ ਨੇ ਘਰੋਂ ਪਹਿਲਾਂ ਪੁਰਾਣੀਆਂ ਰੱਖੀਆਂ ਹੋਈਆਂ, ਉਹਨਾਂ ਨੂੰ ਸੇਲ ਨਾ ਕਰੋ। ਇਹ ਨਾ ਸੋਚੋ ਵੀ ਪੰਦਰਾਂ ਸੋਲਾਂ ਲੀਟਰ ਦੁੱਧ ਵਾਲੀ ਕੱਢ ਕੇ ਅਸੀਂ ਵੀਹ ਲੀਟਰ ਵਾਲੀ ਦੁੱਧ ਵਾਲੀ ਮੱਝ ਲੈ ਲਈਏ, ਠੀਕ ਹੈ, ਵੀਹ ਲੀਟਰ ਵਾਲੀ ਗਾਂ ਵੇਚ ਕੇ ਅਤੇ ਅਸੀਂ ਚਾਲੀ ਲੀਟਰ ਵਾਲੀ ਲੈ ਲਈਏ। ਬਹੁਤ ਔਖਾ ਜੀ, ਬਹੁਤ ਔਖਾ। ਉਹਦੇ ਤੋਂ ਹੀ ਬੱਚੇ ਪੈਦਾ ਕਰੋ। ਅੱਜ ਕੱਲ੍ਹ ਤਾਂ ਇਹੋ ਜਿਹਾ ਸੀਮਨ ਆ ਗਿਆ, ਇਹੋ ਜਿਹਾ ਮੰਨ ਲਾ ਵੀ ਕਹਿੰਦੇ ਹੁੰਦੇ ਨਾ ਵੀ ਸਾਇੰਸ ਨੇ ਇੰਨੀ ਤਰੱਕੀ ਕਰ ਲਈ ਵੀ ਚਾਹੇ ਵੀਹ ਲੀਟਰ ਵਾਲੀ ਗਾਂ ਤੋਂ ਚਾਹੇ ਤੀਹ ਚਾਲੀ ਲੀਟਰ ਵਾਲੀ ਵੱਛੀ ਬਣਾ ਲਓ। ਆਹ ਖੜ੍ਹੀਆਂ ਆਪਣੀਆਂ ਕੱਟੀਆਂ, ਠੀਕ ਹੈ, ਆਪਣੀ ਘਰੇ ਅਠਾਰਾਂ ਵੀਹ ਲੀਟਰ ਵਾਲੀ ਮੱਝ ਆ, ਠੀਕ ਹੈ ਜੀ, ਉਹਦੀ ਕੱਟੀ ਆ ਬਜਰੰਗੀ ਦੀ, ਲੈ ਸਟਾਰਟਿੰਗ ਵਧੀਆ ਚੱਲੂਗੀ, ਪਹਿਲੇ ਸੂਏ ਤੋਂ ਸਟਾਰਟ ਹੋ ਗਿਆ। ਵੱਛੀ ਦੇਖੋ ਕਿੱਡੀ ਸ਼ਾਨਦਾਰ ਹੈ, ਇਹਦੀ ਮਾਂ ਥੱਲੇ ਪੱਚੀ ਲੀਟਰ ਦੁੱਧ ਆ। ਇੱਦਾਂ ਨਸਲ ਬਣਾਓ, ਜਿਨ੍ਹਾਂ ਦੇ ਘਰੇ ਬ ਹੈਗੇ ਨੇ ਗਾਵਾਂ ਮੱਝਾਂ ਨੂੰ ਰੱਖੋ, ਉਹਨਾਂ ਤੋਂ ਜਾ ਕੇ ਬਰੀਡ ਤਿਆਰ ਕਰੋ। ਲਾਲਚ ਨਾ ਬਣਾਓ, ਲਾਲਚ ਵੱਲ ਨਾ ਭੱਜੋ ਵੀ ਫਲਾਣੀ ਫਲਾਣੇ ਨੇ ਡੇਢ ਲੱਖ ਦੀ ਖਰੀਦੀ, ਅਸੀਂ ਜਾ ਕੇ ਦੋ ਲੱਖ ਦੀ ਖਰੀਦੀ ਹੈ। ਇਹ ਨਹੀਂ ਪਤਾ ਹੁੰਦਾ ਵੀਰੋ, ਲੱਖ ਵਾਲੀ ਮੱਝ ਵੀ ਦੋ ਲੱਖ ਵਾਲੀ ਵੀ ਕੱਟ ਦੇ, ਕੋਈ ਪਤਾ ਨਹੀਂ ਹੁੰਦਾ, ਕਿਉਂਕਿ ਪਰਮਾਤਮਾ ਕਹਿੰਦੇ ਹੁੰਦੇ ਨੇ ਸਿੱਧਾ ਵਿਆਹ ਅਤੇ ਮੰਨ ਲਾ ਆਮ ਨੋਰਮਲ ਮੱਝਾਂ ਤੋਂ ਵੀ, ਗਾਵਾਂ ਤੋਂ ਵੀ ਆਪਾਂ ਨੂੰ ਰਾਜਾ ਬਣਾ ਦਿੰਦੇ ਨੇ। ਅਤੇ ਵਪਾਰ ਲੈਣ ਤਾਂ ਬਹੁਤ ਔਖਾ ਜੀ, ਵਪਾਰ ਲੈਣ ਤਾਂ ਬਹੁਤ ਔਖਾ। ਉਹ ਬੰਦੇ ਨੇ ਵਪਾਰ ਕੀਤਾ, ਠੋਕ ਕੇ ਕੀਤਾ, ਹਰ ਬੰਦਾ ਠੋਕ ਕੇ ਪੈਸੇ ਲਾਉਂਦਾ ਉਹ ਹਰਿਆਣੇ ਜਾਣ ਕੇ। ਪਰ ਮੈਨੂੰ ਉਹਦੇ ਚਿਹਰੇ ਇਹ ਲੱਗਾ ਮਹਿਸੂਸ ਹੋਇਆ ਵੀ ਬੰਦੇ ਨੂੰ ਉਹਨੂੰ ਉਲਾਂਭੇ ਮਿਲੇ ਨੇ, ਠੀਕ ਹੈ ਨਾ। ਉਹਨਾਂ ਨੇ ਜੋ ਅੱਗੇ ਉਹਨੇ ਦੱਸਿਆ, ਪਰ ਉਹ ਜਾ ਕੇ ਪਸ਼ੂ ਨਹੀਂ ਨਿਕਲੇ। ਅਤੇ ਜੇ ਉਹਦੇ 'ਚੋਂ ਕੋਈ ਦੋ ਚਾਰ, ਕੋਈ ਦਸ ਪਰਸੈਂਟ ਜੇ ਲਾ ਲਓ ਵੀ ਕੋਈ ਚੰਗੇ ਨਿਕਲ ਵੀ ਆਏ ਹੋਣਗੇ ਤਾਂ ਵੱਡੀ ਗੱਲ ਨਹੀਂ ਹੈਗੀ।
ਕਿਉਂਕਿ ਅਸੀਂ ਵੀ ਇਹ ਕੰਮ ਕੀਤਾ। ਮੰਨ ਲਾ ਵੀ ਜੇ ਦਸ ਪਸ਼ੂ ਲਿਆਂਦੇ ਸੀ, ਉਹਦੇ 'ਚ ਇੱਕਾ ਦੁੱਕਾ ਖਰਾਬ ਨਿਕਲਦੇ ਸੀ, ਤੇ ਉਹ ਇੱਕੇ ਦੁੱਕੇ ਨੇ ਸਾਰਾ ਉਹ ਮੰਨ ਲਾ ਵੀ ਕੀਤੀ ਕਤਰਾਈ 'ਚ ਖੂਹ ਪਾ ਦੇਣੀ ਉਹਨੇ। ਤੇ ਇਹ ਸੀ ਅੱਜ ਆਪਣੀ ਵੀਡੀਓ। ਭਾਈ ਪਸ਼ੂ ਲਓ, ਠੀਕ ਹੈ, ਤੇ ਜਾ ਕੇ ਆਪ ਖੁਦ ਖਰੀਦੋ, ਸਭ ਕੁਝ ਮਿਲਦਾ, ਮਿਲਦਾ ਵੀ ਆ ਸਾਰਾ ਕੁਛ, ਠੀਕ ਹੈ। ਲੱਖ ਤੋਂ ਲੈ ਕੇ ਚਾਹੇ ਪੰਜਾਹ ਲੱਖ ਦੀ ਮੱਝ ਲੈ ਲਓ। ਤੇ ਆ ਜਿਹੜੀਆਂ ਸੋਸ਼ਲ ਮੀਡੀਆ ਤੇ ਬੜੇ ਬੜੇ ਉੱਚੇ ਉੱਚੇ ਵਿਖਾਏ ਜਾਂਦੇ, ਵੀਡੀਓ ਬਣਾ ਬਣਾ ਦਿਖਾਈ ਜਾਂਦੇ, ਇਹਨਾਂ ਤੋਂ ਬਚੋ, ਜਿੰਨਾ ਬਚਿਆ ਜਾਂਦਾ ਬਚੋ ਇਹਨਾਂ ਤੋਂ। ਇਹਨਾਂ ਨੂੰ ਵੇਖ ਕੇ ਨਾ ਕੰਮ ਸ਼ੁਰੂ ਕਰੋ, ਤਾਂ ਇਹਨਾਂ ਨੂੰ ਵੇਖ ਕੇ ਨਾ ਪਸ਼ੂ ਖਰੀਦੋ। ਜੇ ਤੁਹਾਡੇ ਆਸ ਪੜੋਸ ਜਾਂ ਜਾ ਕੇ ਕਿਤੇ ਵੀ ਤੁਹਾਡੀ ਕਿਤੇ ਜਾਣਕਾਰੀ, ਕਿਉਂਕਿ ਹਰ ਇੱਕ ਬੰਦੇ ਦੀ ਕਿਤੇ ਨਾ ਕਿਤੇ ਜਾਣਕਾਰੀ ਦੀ ਹੁੰਦੀ ਹੈ, ਉੱਥੋਂ ਜਾ ਕੇ ਪਸ਼ੂ ਖਰੀਦੋ, ਜਾ ਕੇ ਆਪ ਵੇਖੋ, ਆਪ ਚੋ, ਦੋ ਤਿੰਨ ਟਾਈਮ ਚੋ, ਫਿਰ ਜਾ ਕੇ ਪਸ਼ੂ ਲਓ, ਫਿਰ ਤੁਹਾਡਾ ਜਾ ਕੇ ਘਰ ਵਧੀਆ ਪਸ਼ੂ ਤਿਆਰ ਹੋਊਗਾ। ਨਹੀਂ ਤੇ ਜੇ ਕਹਿ ਦਈਏ ਵੀਡੀਓ 'ਚ ਸੋ ਆ ਦਿਖਾ ਦਿਖਾ ਕੇ, ਇਹਨਾਂ 'ਚ ਤੁਹਾਨੂੰ ਕੁਛ ਨਹੀਂ ਮਿਲਣਾ, ਇਹਨਾਂ 'ਚ ਤੁਹਾਨੂੰ ਉਲਾਂਭੇ ਹੀ ਮਿਲਣੇ ਆ, ਆਹ ਮਾੜਾ ਹੀ ਪਸ਼ੂ ਮਿਲਣਾ ਇਹਨਾਂ 'ਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੇ ਵੀਡੀਓ ਚੰਗੀ ਲੱਗੀ, ਚੈਨਲ ਨੂੰ ਕਰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ।